ਇਹਦੇ ਵਿੱਚ ਜੀ 4 ਤਰੀਕ ਨੂੰ ਇੱਕ ਛੋਟਾ ਬੱਚਾ 2 ਸਾਲ ਦਾ, ਜਿਹਦਾ ਨਾਂ ਅਕਸ਼ੇ, ਜਿਹਨੂੰ ਇੱਥੋਂ ਕਿਡਨੈਪ ਹੋ ਗਿਆ ਸੀ ਦੁਪਹਿਰ ਦੇ ਟਾਈਮ ਦੇ ਵਿੱਚ। ਉਹ ਦੋ ਮੋਟਰਸਾਈਕਲ ਸਵਾਰਾਂ ਨੇ ਕਿਡਨੈਪ ਕੀਤਾ ਸੀ ਤੇ ਉਹਦੇ ਵਿੱਚੋਂ ਅਲਟੀਮੇਟਲੀ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਸੀਗੀ, ਉਹਨੂੰ ਕਰਦਿਆਂ ਤੇ ਅਸੀਂ ਉਸ ਨੂੰ ਇਮੀਡੀਏਟਲੀ ਟਰੈਕ ਕਰਨਾ ਸ਼ੁਰੂ ਕੀਤਾ। ਉਹਦੇ ਵਿੱਚ ਜਿਹੜੀ ਸਪੈਸ਼ਲੀ ਮੇਰਾ ਇੱਥੇ ਆਉਣ ਦਾ ਕਾਰਨ ਵੀ ਇਹ ਸੀਗਾ ਵੀ ਇਹਨੂੰ ਬਰਨਾਲਾ ਪੁਲਿਸ ਦੀ ਜਿਹੜੀ ਹੈ, ਸਰਫਰਾਜ਼ ਆਲਮ ਜਿਹੜੇ ਐਸਐਸਪੀ ਆਏ ਆ, ਉਹਨਾਂ ਦੀ ਟੀਮ, ਜਿਹਦੇ ਚ ਐਸਪੀ ਸੰਦੀਪ, ਐਸਪੀ ਸੌਰਵ ਤੇ ਡੀਐਸਪੀ ਸਤਵੀਰ ਬੈਂਸ ਤੇ ਇੰਸਪੈਕਟਰ ਸੀਆਈਏ ਬਲਜੀਤ ਤੇ ਐਸਐਚਓ ਜਿਹੜਾ ਸਿਟੀ ਹੈ, ਇਹਨਾਂ ਨੇ ਉਸ ਗੱਲ ਦੇ ਦਿਨ ਰਾਤ ਮਿਹਨਤ ਕੀਤੀ। ਸਾਨੂੰ ਇਹਦੇ 'ਚ ਜਿਹੜੀ ਫਸਟ ਜਿਹੜਾ ਬ੍ਰੇਕ ਥਰੂ ਮਿਲਿਆ, ਉਹ ਸੀਸੀਟੀਵੀ ਫੁਟੇਜ ਦੇ ਵਿੱਚੋਂ ਮਿਲਿਆ। ਸੀਸੀਟੀਵੀ ਫੁਟੇਜ ਦੇ ਵਿੱਚੋਂ ਅਸੀਂ ਕਰਦੇ ਕਰਦਿਆਂ ਇਹਨਾਂ ਨੇ ਸਾਰੇ ਕੈਮਰਿਆਂ ਨੂੰ ਉੱਥੋਂ ਖੰਗਾਲਣਾ ਸ਼ੁਰੂ ਕੀਤਾ ਤੇ ਉਹਦੇ ਤੋਂ ਕਰਦੇ ਕਰਦੇ ਅਲਟੀਮੇਟਲੀ ਇਹ ਇੰਨੇ ਦਿਨਾਂ ਦੇ ਵਿੱਚ ਇਹ ਆਪਰੇਸ਼ਨ ਰਾਜਸਥਾਨ, ਮੱਧਿਆ ਪ੍ਰਦੇਸ਼ ਤੱਕ ਫੈਲਿਆ ਗਿਆ ਹੈ। ਇਹਦੇ ਵਿੱਚ ਜਿਹੜਾ ਮੇਨ ਕਲਪਰੇਟ ਹੈ ਜਿਹੜਾ, ਉਹ ਹੈਗਾ ਜਿਹੜਾ ਸੁਰੱਖਿਆ ਹਸਪੀਟਲ ਹੈ, ਡਾਕਟਰ ਵਿਕਾਸ ਤਿਵਾੜੀ, ਜਿਹੜੇ ਉੱਥੋਂ ਦੇ ਸੀ। ਉਹਦੇ ਨਾਲ ਇੱਕ ਹੋਰ ਹੈਗਾ ਆਸ਼ਾ ਵਰਕਰ ਹੈਗੇ ਆ, ਉਹ ਜਿਹੜੇ ਆ ਦੇ ਨਾਲ ਇਹਨਾਂ ਦੀ ਮੇਨ ਪਲੈਨਿੰਗ ਇਹਨਾਂ ਦੀ। ਹਾਂ, ਉਹਦੇ ਵਿੱਚ ਆਸ਼ਾ ਵਰਕਰ ਹੈਗੇ ਆ, ਲੁਧਿਆਣੇ ਦੇ ਆ, ਤੇ ਉਹ ਉਹਨਾਂ ਦੇ ਨਾਲ ਇਹਨਾਂ ਨੇ ਪਲਾਨ ਕਰਕੇ ਇਹਦੇ ਵਿੱਚੋਂ ਦੋ ਜਾਣਿਆਂ ਨੇ, ਜਿਹੜਾ ਹੈਗਾ ਮਾਨਵ ਅਰੋੜਾ ਤੇ ਦਮਨਪ੍ਰੀਤ, ਇਹਨਾਂ ਦੋਵਾਂ ਨੇ ਇਹ ਬੱਚੇ ਨੂੰ ਮੋਟਰਸਾਈਕਲ ਤੇ ਕਿਡਨੈਪ ਕੀਤਾ ਸੀ। ਫਿਰ ਕਿਡਨੈਪ ਕਰਨ ਤੋਂ ਬਾਅਦ ਇਹਨਾਂ ਨੂੰ ਇਹ ਆਪਦੀ ਕਾਰ ਦੇ ਵਿੱਚ ਸ਼ਿਫਟ ਕੀਤਾ, ਜਾ ਕੇ ਕਾਰ ਦੇ ਵਿੱਚੋਂ ਲੁਧਿਆਣੇ ਕਰਤਾ। ਫਿਰ ਇਹਨਾਂ ਨੇ ਆਪ ਜਿਹੜੇ ਆ ਇਹ ਚਲੇ ਗਏ ਉੱਥੇ ਰਾਜਸਥਾਨ ਚਲੇ ਗਏ, ਫਿਰ ਰਾਜਸਥਾਨ ਤੋਂ ਮੱਧਿਆ ਪ੍ਰਦੇਸ਼ ਚਲੇ ਗਏ। ਇਹਦੇ ਵਿੱਚ ਇੱਕ ਹੋਰ ਇੰਟਰਸਟਿੰਗ ਗੱਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ। ਲੁਧਿਆਣੇ ਜਿਹੜੀ ਏਸ਼ੀਆ ਦੀ ਜਾਂ ਆਪਣੇ India the one of the biggest ਡਕੈਤੀ ਸੀ, 8 ਕਰੋੜ ਦੇ ਕਰੀਬ ਹੋਈ ਸੀ, ਉਹਦੇ ਵਿੱਚ ਉਹ ਤੁਸੀਂ ਵੱਖ-ਵੱਖ ਨਾਂ ਦਿੱਤੇ ਸੀ ਉਹਨੂੰ, ਜਿਹੜੀ ਉਹ ਲੇਡੀ ਡਾਕਾ ਮਾਰਨ ਵਾਲੀ ਸੀ, ਤੁਹਾਡੇ ਵੱਲੋਂ ਕਈਆਂ ਨੇ ਕਿਹਾ ਗਿਆ ਸੀ ਵੀ ਡਾਕੂ ਹਸੀਨਾ ਜਾਂ ਹੋਰ ਆ, ਉਹ ਸਾਨੂੰ ਬਾਅਦ 'ਚ ਤੁਹਾਡੇ ਵੱਲੋਂ ਹੀ ਦੱਸਦੇ ਰਹੇ। ਤੇ ਉਹਦੇ ਵਿੱਚ ਜਿਹੜਾ ਇੱਕ ਜਿਹੜਾ ਹੈਗਾ ਦਮਨਪ੍ਰੀਤ, ਉਸ ਇਨਸੀਡੈਂਟ ਦੇ ਵਿੱਚ ਜਿਹੜਾ ਇਹਦੇ ਵਿੱਚ ਮੁੱਖ ਮੋਟਰਸਾਈਕਲ ਤੇ ਚਲਾਉਣ ਵਾਲਾ ਸੀ, ਉਸ ਦੇ ਵਿੱਚ ਇਹ 12 ਜਨਵਰੀ 2024, ਇੱਕ ਸਾਲ ਲਗਭਗ ਇਹਨੂੰ ਇਹ ਪਹਿਲਾਂ ਇਹ ਜ਼ਮਾਨਤ ਤੇ ਆਇਆ ਸੀ। ਹਾਂ, ਤੇ ਉਹ ਕੇਸ ਵੀ ਟਰੇਸ ਹੋਇਆ ਸੀ। ਇਹਦੇ ਨਾਲ ਦੂਸਰਾ ਜਿਹੜਾ ਹੈਗਾ ਅਦਿੱਤਿਆ, ਉਹ ਉਹਨਾਂ ਮੁਲਜ਼ਮਾਂ ਦੇ ਵਿੱਚੋਂ ਦੋ ਮੁਲਜ਼ਮ ਉਹ ਹੈ ਜਿਹੜੇ ਕਿ ਉਸ ਲੁਧਿਆਣਾ ਡਕੈਤੀ ਦੇ ਵਿੱਚ ਵੀ ਇਹਦੇ ਵਿੱਚ ਸੀਗੇ। ਇਹਦੇ 'ਚ ਜਿਹੜਾ ਅਦਿੱਤਿਆ ਉਰਫ ਨੰਨੂ ਹੈ, ਤੇ ਇਹ ਵੀ ਘੁਮਿਆਰ ਗਲੀ ਵਾਸੀ, ਜੰਡਵਾਲਾ ਰੋਡ, ਘੁਮਿਆਰ ਵਾਲੀ ਗਲੀ, ਬਰਨਾਲਾ, ਇਹ ਦੋਨੇ ਜਾਣੇ ਇੱਥੇ ਆ। ਇਹਦੇ ਵਿੱਚ ਜਿਹੜਾ ਇਸ ਅੱਛਾ ਕੰਮ ਕਰਨ ਲਈ ਡੀਜੀ ਪੰਜਾਬ ਨੇ ਕਿਹਾ ਵੀ ਜਿਹੜੀ ਤੁਸੀਂ ਰਿਕਮੈਂਡ ਕਰ ਦੋਗੇ, ਉਹਨਾਂ ਨੂੰ ਉਹਦੀ ਪ੍ਰਮੋਸ਼ਨ ਦਿੱਤੀ ਜਾਊਗੀ, ਇਹ ਟੀਮ ਨੂੰ ਕੈਸ਼ ਰਿਵਾਰਡਸ ਦਿੱਤੇ ਜਾਣਗੇ। ਨਾਲ ਨਾਲ ਇਹਦੇ ਵਿੱਚ ਜਿਹੜੀ ਮੈਂ ਤੁਹਾਡੇ ਰਾਹੀਂ ਵੀ ਸ਼ੇਅਰ ਕਰੂੰਗਾ, ਕਿਉਂਕਿ ਇਹ ਬੱਚਾ ਗਰੀਬ ਬਸਤੀ ਦਾ ਝੁੱਗੀ ਝੌਂਪੜੀ ਵਾਲਾ ਸੀ। ਹਰ ਲਾਈਫ ਨੂੰ ਅਸੀਂ ਇੰਪੋਰਟੈਂਸ ਅਸੀਂ ਉਸੇ ਢੰਗ ਨਾਲ ਦਿੰਦੇ ਹਾਂ। ਇਹ ਮੈਂ ਅੱਜ ਤੁਹਾਡੇ ਵਿੱਚ ਇਸ ਗੱਲ ਨੂੰ ਵੀ ਕਰੂੰਗਾ, ਉਸ ਬੱਚੇ ਨੂੰ ਕਿਉਂਕਿ ਕਿੰਡਰਗਾਰਟਨ ਤੋਂ ਸ਼ੁਰੂ ਹੋਣਾ ਹੈ, ਉਹਦਾ ਅਸੀਂ ਆਪਦਾ ਜਿਹੜਾ ਹੈਗਾ, ਜਿਹੜੀ ਉਹਦੀ 10th ਤੱਕ ਦਾ ਜਿਹੜਾ ਖਰਚਾ ਅਸੀਂ ਆਪਦੇ ਪੁਲਿਸ ਦੇ ਜਿਹਨੂੰ ਮਰਜ਼ੀ ਕਹਿ ਕੇ ਕਰਾਈਏ, ਅਸੀਂ ਉਹ ਬੱਚੇ ਦੀ ਖਰਚਾ ਜਿਹੜਾ ਬੈਸਟ ਸਕੂਲ ਜਿਹੜਾ ਬਰਨਾਲੇ ਦੇ, ਜੇ ਉਹਦੇ ਮਾਂ-ਬਾਪ ਦੀ ਮਨਜ਼ੂਰੀ ਲੈ ਕੇ, ਜੇ ਮਾਂ-ਬਾਪ ਚਾਹੁਣਗੇ, ਜਿਹੜੇ ਬਰਨਾਲੇ ਦੇ ਬਹੁਤ ਅਮੀਰ ਤੋਂ ਅਮੀਰ ਬੱਚੇ ਵੀ ਜਿਸ ਸਕੂਲ ਦੇ ਵਿੱਚ ਪੜ੍ਹਦੇ ਆ, ਜੇ ਉਹਦੇ ਪੇਰੈਂਟਸ ਚਾਹੁਣਗੇ, ਅਸੀਂ ਆਪਦੇ ਜਿੱਥੋਂ ਮਰਜ਼ੀ ਰਿਸੋਰਸਿਸ ਕਰਕੇ, ਆਪਦੇ ਦੋਸਤ ਮਿੱਤਰਾਂ ਦੇ ਰਿਸੋਰਸਿਸ ਦੇ ਨਾਲ ਅਸੀਂ ਉਸ ਗੱਲ ਨੂੰ ਉਸ ਬੱਚੇ ਨੂੰ ਉੱਥੋਂ ਪੜ੍ਹਾਵਾਂਗੇ। ਸ਼ਾਇਦ ਉਹ ਬੱਚਾ ਪਤਾ ਨਹੀਂ ਕੀ ਕਿਸਮਤ ਲੈ ਕੇ ਆਇਆ। ਇਹਦੇ ਵਿੱਚ ਜੀ ਟੋਟਲ ਜਿਹੜੇ 9 ਅਰੈਸਟ, 9 ਜਣੇ ਅਰੈਸਟ ਹੋਏ ਆ, ਇੱਕ ਲੇਡੀ ਵੀ ਅਰੈਸਟ ਹੋਈ ਹੈ, ਉਹ ਆਸ਼ਾ ਵਰਕਰ ਹੈ ਜਿਹੜੀ ਉਹਦੀ, ਆਸ਼ਾ ਵਰਕਰ ਹੀ ਹੈ ਨਾ? ਆਸ਼ਾ ਵਰਕਰ ਹੈ ਜਿਹੜੀ ਉਹਦੀ ਲੇਡੀ ਅਰੈਸਟ ਹੋਈ ਹੈ। ਪੁਲਿਸ ਦੀ ਕਾਮਯਾਬੀ ਇਹ ਹੁੰਦੀ ਹੈ ਵੀ ਅਸੀਂ ਚੈੱਕ ਕਰੀਏ ਕੋਈ ਹੋਰ ਕਦੇ ਕੋਈ ਬੱਚਾ ਤਾਂ ਨਹੀਂ ਕਿਡਨੈਪ ਕੀਤਾ। ਤੇ ਕੀ ਇਹਨਾਂ ਨੇ ਜਿਹੜਾ ਇਨੀਸ਼ੀਅਲ ਜਿਹੜਾ ਇਹ ਪਤਾ ਲੱਗਿਆ ਵੀ ਇਹਨਾਂ ਨੂੰ ਬੱਚਾ ਚੱਕਣ ਦਾ 2 ਲੱਖ ਰੁਪਇਆ ਮਿਲਣਾ ਸੀ, ਜਿਹੜੇ ਮੋਟਰਸਾਈਕਲ ਤੇ ਲੈ ਕੇ ਗਏ ਸੀ, 2 ਲੱਖ ਮਿਲਣਾ ਸੀ। ਹੁਣ 2 ਲੱਖ ਦੇ ਵਿੱਚ ਅੱਗੇ ਉਹ ਡਾਕਟਰ ਕੋਲੇ ਗਿਆ ਤੇ ਇਹਨਾਂ ਦਾ ਮੱਧਿਆ ਪ੍ਰਦੇਸ਼ ਨੂੰ ਕਿਉਂ ਭੱਜ ਜਾਣਾ ਡਾਕਟਰ ਕੋਲੇ, ਜਦੋਂ ਇਹ ਕਰਕੇ ਵੀ ਮੱਧਿਆ ਪ੍ਰਦੇਸ਼ ਦੇ ਵਿੱਚ ਜਾਣਾ, ਬੱਚਾ ਇੱਥੇ ਸੀ, ਬੱਚੇ ਨੇ ਉੱਥੇ ਜਾਣਾ ਸੀ ਜਾਂ ਬੱਚੇ ਨੂੰ ਅੱਗੇ ਕਿਵੇਂ ਜਾਣਾ ਸੀ, ਮਤਲਬ ਇਹ ਹਜੇ ਬਹੁਤ ਸਾਰੇ ਇਹਦੇ 'ਚ ਜਿਹੜੇ ਮਿਸਿੰਗ ਲਿੰਕਸ ਹੈ, ਉਹ ਸਾਡੀ ਤਫਤੀਸ਼ ਦਾ ਪਾਰਟ ਹੈ। ਇਹ ਅਸੀਂ ਕਹਿ ਦਾਂਗੇ ਗਰੋਹ ਦੇ ਵਿੱਚ ਬੰਦੇ ਜਿਹੜੇ ਇਨਵੋਲਵ ਹੈ ਬੱਚਾ ਚੱਕਣ ਦੇ ਵਿੱਚ, ਉਹ ਜ਼ਰੂਰ ਇੰਟਰ ਸਟੇਟ। ਦੇਖੋ, ਡਾਕਟਰ ਤਿਵਾੜੀ ਯੂਪੀ ਦੇ ਆ, ਜਿਹੜੇ ਉੱਥੇ ਲੁਧਿਆਣਾ ਦੇ ਵਿੱਚ ਕਰ ਰਹੇ ਆ, ਬੱਚਾ ਬਰਨਾਲੇ ਦਾ ਚੱਕਿਆ ਤੇ ਬੱਚੇ ਦੇ ਮਾਪੇ ਕਿੱਥੋਂ ਦੇ? ਪੁਰਾਣੀ ਬੈਕ ਹਾਂ, ਪੁਰਾਣੀ ਜਿਹੜੇ ਉਹ ਪੁਰਾਣੇ ਰਹਿੰਦੇ ਝੁੱਗੀ ਝੌਂਪੜੀਆਂ ਵਾਲੇ, ਉਹ ਰਹਿੰਦੇ ਆ।
ਬਰਨਾਲੇ ਦੇ।
ਮੱਧਿਆ ਪ੍ਰਦੇਸ਼ ਦੇ ਵਿੱਚੋਂ ਇੱਕ ਦੋਸ਼ੀ ਗ੍ਰਿਫਤਾਰ ਹੋਏ, ਇੱਥੋਂ ਵਾਲੇ ਦੋਸ਼ੀ ਵੀ ਤੇ ਉੱਥੋਂ ਦਾ ਇੱਕ ਬੰਦਾ ਵੀ। ਹਾਂ, ਉਹਦੇ ਉੱਤੇ ਵੀ ਇੱਕ ਮੱਧਿਆ ਪ੍ਰਦੇਸ਼ ਵਾਲੇ ਬੰਦੇ ਤੇ ਵੀ ਹੋਇਆ ਨਾ।
ਪੁਰਾਣਾ ਬੱਚੇ ਚੱਕਣ ਦਾ ਪੁਰਾਣਾ ਮੁਕੱਦਮਾ ਵੀ ਸਰ।
ਹਾਂ, ਇੱਕ ਉੱਥੋਂ ਦਾ ਮੱਧਿਆ ਪ੍ਰਦੇਸ਼ ਤੋਂ ਜਿਹੜਾ ਅਰੈਸਟ ਕੀਤਾ ਬੱਚਾ ਚੱਕਣ ਦਾ, ਉਹਦੇ ਤੇ ਕੇਸ ਵੀ ਦਰਜ ਹੈ। ਮਤਲਬ ਤੁਹਾਡੀ ਬਰਨਾਲਾ ਪੁਲਿਸ ਨੇ ਮੱਧਿਆ ਪ੍ਰਦੇਸ਼ ਦਾ ਵਿੱਚ ਜਿਹੜਾ ਬੱਚੇ ਚੁੱਕਣ ਵਾਲਾ ਗਰੋਹ ਆ, ਉੱਥੋਂ ਵੀ ਇੱਕ ਬੰਦਾ ਅਰੈਸਟ ਕਰ ਲਿਆ। ਦੇਖੋ, ਸਭ ਤੋਂ ਵੱਡੀ ਕਾਮਯਾਬੀ। ਇਹਦੇ ਵਿੱਚ ਬਰਨਾਲੇ ਦੇ ਦੋ ਹੈ, ਤਿੰਨ ਬਰਨਾਲੇ ਦੇ ਹੈ, ਇੱਕ ਲੁਧਿਆਣੇ ਦਾ, ਇੱਕ ਕੋਹਿਨੂਰ ਲੁਧਿਆਣੇ ਦਾ, ਦਵਿੰਦਰ ਖੰਨੇ ਦਾ, ਰੋਹਿਤ ਹੈ ਜਿਹੜਾ ਖੰਨੇ ਦਾ, ਤੇ ਦਸ਼ਰਥ ਹੈਗਾ ਇਹ ਮੱਧਿਆ ਪ੍ਰਦੇਸ਼ ਦਾ ਜਿਹੜਾ ਜਿਹਦੇ ਤੇ ਪਹਿਲਾਂ ਵੀ ਇੱਕ ਪਰਚਾ ਦਰਜ ਹੈ। ਮੈਂ ਨਾ ਪ੍ਰੈਸ ਨੋਟ ਦੇ ਵਿੱਚ ਵੀ ਜਿਹੜੇ ਇਹਨਾਂ ਤੇ ਪੁਰਾਣੇ ਪਰਚੇ ਆ, ਉਹ ਤੁਹਾਡੇ ਨਾਲ ਸ਼ੇਅਰ ਕਰਤੇ ਆ, ਸੋ that ਤੁਹਾਡੇ ਨਾਲ ਦੋ ਫੋਟੋਆਂ ਅਸੀਂ ਸ਼ੇਅਰ ਕਰਾਂਗੇ। ਇੱਕ ਤਾਂ ਉਹ ਜਿਹੜੀ ਤਾਂਤਰਿਕ ਸੈਟਅਪ ਸੀ ਜਿਹੜੀ ਇਹਨਾਂ ਨੇ ਉੱਥੇ ਖਿੱਚੀ ਸੀਗੀ, ਉੱਥੋਂ ਸਾਨੂੰ ਡਰ ਪੈਦਾ ਹੋ ਗਿਆ ਸੀ ਵੀ ਬੱਚੇ ਨੂੰ ਜਿੰਨੀ ਜਲਦੀ ਹੋ ਜੇ, ਤੇ ਇਹ ਕ੍ਰੈਡਿਟ ਹੈ ਜਿਹੜਾ ਸਿਰਫ ਬਰਨਾਲਾ ਪੁਲਿਸ ਦਾ ਹੈ। ਇਹਦੇ ਵਿੱਚੋਂ ਇਹਨੂੰ ਮੈਂ ਦੁਬਾਰਾ ਸ਼ਾਬਾਸ਼ ਵੀ ਦਊਂਗਾ।